ਕਿਤਾਬ ਅਤੇ ਵਿਚਾਰ ਘਰ ਜਿਹੜਾ ਬਣਿਆ ਹੋਇਆ, ਇੱਥੇ ਨੌਜਵਾਨ ਬੈਠੇ ਨੇ, ਲਾਇਬਰੇਰੀ ਬਣਾਈ ਹੋਈ ਹੈ। ਆਪਾਂ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਂਗੇ। ਕਿਤਾਬ ਅਤੇ ਵਿਚਾਰ ਘਰ ਬਣਾਇਆ ਹੈ। ਇਹ ਤੁਹਾਡਾ ਆਈਡੀਆ ਦਿਮਾਗ 'ਚ ਕਿਵੇਂ ਡਿਵੈਲਪ ਹੋਇਆ?
ਇਹ ਅਸੀਂ ਦੇਖੋ ਜਦੋਂ ਤੋਂ ਪਹਿਲੇ ਦਿਨ ਤੋਂ 13 ਫਰਵਰੀ ਤੋਂ ਇੱਥੇ ਆਏ ਹਾਂ, ਉਦੋਂ ਤੋਂ ਲਗਾਤਾਰ ਇਸ ਮੋਰਚੇ ਦੇ ਨਾਲ ਜੁੜੇ ਹੋਏ ਹਾਂ, ਦੇਖ ਰਹੇ ਹਾਂ। ਪੁਰਾਣਾ ਮੋਰਚਾ ਵੀ ਦੇਖਿਆ, ਉੱਥੇ ਰਹੇ। ਤਾਂ ਇਹ ਦੂਜਾ ਕਿਸਾਨੀ ਘੋਲ ਹੈ। ਤਾਂ ਪਹਿਲੇ ਦਿਨ ਤੋਂ ਆਉਂਦੇ ਰਹੇ। ਪਹਿਲਾਂ ਸਿਚੁਏਸ਼ਨ ਲਗਾਤਾਰ ਇਹ ਰਹੀ ਵੀ ਦਿੱਲੀ ਜਾਣਾ, ਦਿੱਲੀ ਜਾਣਾ, ਪਰ 21 ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜਾ ਮਾਹੌਲ ਸੀਗਾ ਉਹ ਇੱਥੇ ਰਹਿਣ ਦਾ ਇੱਕ ਵਾਰ ਬਣ ਗਿਆ। ਤਾਂ ਹੁਣ ਪੱਕੀਆਂ ਜਿਹੜੀਆਂ ਇੱਥੇ ਪੜਾਅ ਨੇ ਉਹ ਲੱਗਣ ਲੱਗ ਗਏ ਨੇ। ਤੇ ਉਹਦੇ ਤੋਂ ਵੀ ਹੁਣ ਬੰਦਿਆਂ ਕੋਲ ਬਹੁਤ ਸਾਰਾ ਸਮਾਂ ਹੁੰਦਾ ਜਿਹੜਾ ਇੱਥੇ ਆਇਆ ਹੋਇਆ, ਹੋਰ ਤਾਂ ਕੋਈ ਰੁਝੇਵਾਂ ਇੱਥੇ ਹੈ ਨਹੀਂਗਾ। ਤਾਂ ਉਹਦੇ ਚੋਂ ਇਹ ਲੱਗਿਆ ਵੀ ਆਪਾਂ ਨੂੰ ਇਹ ਕਿਤਾਬ ਘਰ ਇੱਕ ਬਣਾ ਦੇਣਾ ਚਾਹੀਦਾ ਇੱਥੇ ਸਾਰਿਆਂ ਦੀ ਸਾਂਝਾ, ਜਿਹੜਾ ਕੋਈ ਸੱਜਣ ਪੜ੍ਹਨ ਲਿਖਣ ਦਾ ਇੱਛੁਕ ਹੈਗਾ ਜਾਂ ਗੱਲਬਾਤ।